ਅੱਜ ਪੰਜਾਬ ਦੇ ਉਸ ਕਿਸਾਨ ਦੇ ਨਾਲ ਮਿਲਾਣ ਜਾ ਰਹੇ ਹਾਂ ਜੋ ਬਾਕੀ ਕਿਸਾਨਾਂ ਦੇ ਨਾਲ ਇੱਕ ਵੱਡੀ ਮਿਸਾਲ ਬਣ ਕੇ ਸਾਹਮਣੇ ਆਇਆ। ਕਿਵੇਂ ਇਹ ਮਨ ਦੇ ਵਿੱਚ ਆਇਆ ਜੀ ਗੁੜ ਦਾ ਵਪਾਰ?
ਚਾਲੀ ਪੰਤਾਲੀ ਸਾਲ ਤੇ ਇਹ ਗੁੜ ਦਾ ਕੰਮ ਕਰ ਰਿਹਾ। ਬਾਪੂ ਜੀ ਸਾਡੇ ਗੁੜ ਬਣਾਉਂਦੇ ਹੁੰਦੇ ਤੇ ਮੈਂ ਸਕੂਲ ਤੋਂ ਅੱਧੀ ਛੁੱਟੀ ਜਾ ਕੇ ਨਾ ਮੈਂ ਗੁੜ ਲੱਗ ਜਾਣਾ ਕੋਲ ਜਾ ਕੇ, ਮੈਂ ਉਹਨਾਂ ਤੋਂ ਗੁੜ ਸਿੱਖ ਗਿਆ। ਉਹਨਾਂ ਦਾ ਗੁੜ ਬਣਦਾ ਵਾ, ਹੁਣ ਬੱਚੇ ਵੀ ਉਹੀ ਲੈਣ ਪੈ ਗਏ ਸਾਡੇ। ਵੀ ਗੁੜ ਆ ਜਿਹੜੀ ਇੱਕ ਸਾਡੀ ਬਹੁਤ ਵਧੀਆ ਨੇਚਰ ਚੀਜ਼ ਹੈ, ਬਹੁਤ ਪਿਓਰ ਚੀਜ਼ ਹੈ। ਵੀ ਅਸੀਂ ਗੁੜ ਖਾਈਏ, ਜਿਵੇਂ ਭਾਜੀਆਂ ਸਬਜ਼ੀਆਂ ਅਸੀਂ ਆਪ ਲਾਈਏ, ਉਹਨੂੰ ਅਸੀਂ ਮੰਡੀਕਰਨ ਕਰੀਏ, ਅਸੀਂ ਆਪ ਕਰੀਏ। ਗਾਜਰ ਵਾਲਾ ਗੁੜ ਤਿਆਰ ਹੈ ਜੀ।
ਅੱਛਾ, ਗਜਰੇਲਾ ਵੀ ਤੁਸੀਂ ਤੈਅ ਕਰਤਾ।
ਗਜਰੇਲਾ, ਹਾਂ, ਗੁੜ ਦਾ ਗਜਰੇਲਾ ਤਿਆਰ ਕਰਤਾ ਜੀ ਅਸੀਂ।
ਇਹ ਫਿਰ ਅ, ਖਰਾਬ ਤਾਂ ਨਹੀਂ ਹੁੰਦਾ, ਕਿਉਂਕਿ ਇੱਕ ਗ- ਗਜਰੇਲੇ ਦੀ ਇੱਕ ਮਿਆਦ ਹੁੰਦੀ ਹੈ?
ਇਹ ਗੁੜ ਨਹੀਂ ਨਾ, ਇਹ ਮਨਿਆਦ ਕਹੀਏ ਹੁਣ ਤਾਂ ਚਲੋ ਆਪਾਂ ਲਈ ਦੀ ਵੀ ਜੇ ਸ਼ੁਰੂ ਕਰਿਆ ਚਾਰ ਪੰਜ ਮਹੀਨੇ ਹੁਣ ਨਹੀਂ ਕੁਛ ਹੁੰਦਾ, ਜਿਹਨੇ ਤਾਂ ਸਾਲ ਵੀ ਰੱਖਿਆ ਸੀ ਨੇ, ਸਾਡੇ ਸਾਲ ਦੇ ਡੱਬੇ 'ਚ ਪਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਹਲਦੀ ਵਾਲੀ ਪਈ ਹੈ ਜੀ।
ਗੁੜ ਦੀ ਬਰਫੀ ਬਣਾ ਰਹੇ ਸੀ।
ਹਾਂ, ਗੁੜ ਦੀ ਬਰਫੀ ਇਹ ਹਲਦੀ ਵਾਲੀ ਪਈ ਹੈ, ਇਹ ਆਪਣੀ ਇਲਾਇਚੀ ਵਾਲੀ ਬਰਫੀ ਪਈ ਹੈ। ਅਜੇ ਅਦਰਕ ਵਾਲੀ ਦੂਈ ਸਾਡੀ ਹੁਣ ਬਣਾਵਾਂਗੇ ਹੁਣ।
ਅੱਛਾ, ਅਦਰਕ ਵਾਲਾ ਵੀ ਬਣਾਉਂਦੇ ਹੋ।
ਅਦਰਕ ਵਾਲੀ, ਅਲਸੀ ਵਾਲੀ, ਛੇ ਅੱਠ ਦਸ ਆਈਟਮਾਂ ਬਰਫੀ ਦੇ ਨੇ ਜੀ।
ਅੱਜ ਪੰਜਾਬ ਦੇ ਉਸ ਕਿਸਾਨ ਦੇ ਨਾਲ ਮਿਲਾਣ ਜਾ ਰਹੇ ਹਾਂ ਜੋ ਬਾਕੀ ਕਿਸਾਨਾਂ ਦੇ ਨਾਲ ਇੱਕ ਵੱਡੀ ਮਿਸਾਲ ਬਣ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਆਪਣੀ ਫਸਲ ਬੀਜੀ ਤੇ ਬੀਜੀ, ਖੜੀ ਵੀ ਕੀਤੀ, ਉਸ ਤੋਂ ਬਾਅਦ ਆਪਣਾ ਵਪਾਰ ਸ਼ੁਰੂ ਕਰ ਲਿਆ ਕਿ ਕਿਸ ਤਰੀਕੇ ਦੇ ਨਾਲ ਕਿਸੇ ਦੇ ਸਹਾਰੇ ਮੈਂ ਨਾ ਰਵਾਂ, ਕਿ ਅ, ਜਦੋਂ ਮੈਂ ਆਪਣੀ ਫਸਲ ਨੂੰ ਬੀਜ ਸਕਦਾ, ਵਧਾ ਸਕਦਾ, ਤੇ ਮੈਂ ਆਪਣਾ ਬਿਜ਼ਨਸ ਜਾਂ ਵਪਾਰ ਕਿਉਂ ਨਹੀਂ ਖੜਾ ਕਰ ਸਕਦਾ। ਤਾਂ ਉਸ ਨੂੰ ਲੈ ਕੇ ਅ, ਜਸਵੰਤ ਸਿੰਘ ਨੇ ਜੋ ਪੰਜ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਦੇ ਨਾਲ ਅ, ਜਦੋਂ ਘਰ ਦੇ ਵਿੱਚ ਗੁੜ ਬਣਦਾ ਸੀ ਤੇ ਉਹ ਚੀਜ਼ ਵੇਖਦੇ ਸੀਗੇ, ਉਸ ਨੂੰ ਵੇਖ ਕੇ ਇਹ ਆਈਡੀਆ ਲਾਇਆ ਕਿ ਕਿਉਂ ਮੈਂ ਇਸ ਦਾ ਵਪਾਰ ਨਹੀਂ ਕਰ ਸਕਦਾ। ਤਾਂ ਪਿਛਲੇ ਚਾਲੀ ਸਾਲਾਂ ਤੋਂ ਜਸਵੰਤ ਸਿੰਘ, ਜਿਨ੍ਹਾਂ ਦੀ ਅੱਜ ਅ, ਤਕਰੀਬਨ ਅ, ਜਿਹੜੀ ਅਠਾਹਠ ਸਾਲ ਦੇ ਕਰੀਬ ਜਿਹੜੀ ਉਮਰ ਹੈਗੀ ਹੈ, ਲੇਕਿਨ ਉਹ ਆਪਣੇ ਬੱਚਿਆਂ ਦੇ ਨਾਲ ਇਸ ਵਪਾਰ ਦੀ ਸ਼ੁਰੂਆਤ ਕਰ ਚੁੱਕੇ ਨੇ ਔਰ ਵਪਾਰ ਜਿਹੜਾ ਪਿਛਲੇ ਚਾਲੀ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਇਹ ਵਪਾਰ ਹੈ ਗੁੜ ਦਾ। ਜਦੋਂ ਸਿਆਲ ਆਉਂਦਾ ਹੈ ਤਾਂ ਅਕਸਰ ਘਰਾਂ ਦੇ ਵਿੱਚ ਗੁੜ ਜਿਹੜਾ ਉਹ ਖਾਇਆ ਜਾਂਦਾ ਹੈ, ਲੇਕਿਨ ਜਸਵੰਤ ਸਿੰਘ ਨੇ ਇਸ ਵਪਾਰ ਦੀ ਸ਼ੁਰੂਆਤ ਤੇ ਕੀਤੀ ਕੀਤੀ, ਲੇਕਿਨ ਇਸ ਦੇ ਵਿੱਚ ਹੋਰ ਨਵੀਆਂ ਚੀਜ਼ਾਂ, ਹੋਰ ਐਕਸਪੈਰੀਮੈਂਟ ਜਿਹੜੇ ਨੇ ਉਹ ਸ਼ੁਰੂ ਕੀਤੇ, ਜਿਸ ਦੇ ਵਿੱਚ ਗੁੜ ਦੇ ਵੱਖਰੇ ਵੱਖਰੇ ਪ੍ਰਕਾਰ ਜਿਹੜੇ ਉਹ ਸ਼ੁਰੂ ਕੀਤੇ, ਭਾਵੇਂ ਉਹ ਲਾਚੀਆਂ ਵਾਲਾ ਹੋਵੇ, ਭਾਵੇਂ ਉਹ ਉਹ, ਅ, ਜਿਹੜੇ ਸੌਂਫ ਵਾਲਾ ਹੋਵੇ ਜਾਂ ਲੌਂਗ ਵਾਲਾ ਹੋਵੇ, ਇਹ ਤਮਾਮ ਚੀਜ਼ਾਂ ਸ਼ੁਰੂ ਕੀਤੀਆਂ। ਤਾਂ ਅੱਜ ਉਹਨਾਂ ਦੇ ਘੁਲਾੜੇ ਦੇ ਵਿੱਚ ਪਹੁੰਚ- ਪਹੁੰਚੇ ਹਾਂ ਤੇ ਬਾਪੂ ਜਸਵੰਤ ਸਿੰਘ ਸਾਡੇ ਨਾਲ ਮੌਜੂਦ ਨੇ। ਅੱਜ ਆਪਣੇ ਪੁੱਤਰ ਦੇ ਨਾਲ ਪੂਰਾ ਵਪਾਰ ਨਿਭਾ ਰਹੇ ਨੇ। ਅ, ਜਸਵੰਤ ਜੀ, ਕੀ ਹਾਲ ਹੈ? ਠੀਕ ਠਾਕ ਹੋ?
ਹਾਂ, ਠੀਕ ਹੈ, ਸ਼ੁਕਰ ਮਾਲਕ ਦਾ, ਸੱਚੇ ਪਾਤਸ਼ਾਹ ਦਾ। ਹਾਂ ਜੀ।
ਬਾਪੂ ਜੀ, ਮੈਂ ਕਿਹਾ ਕਿ ਤੁਸੀਂ ਕਾਫੀ ਜਿਹੜੇ ਕਿਸਾਨਾਂ ਦੇ ਨਾਲ ਅ, ਜਿਹੜੇ ਕਿਸਾਨ ਨੇ ਜਿਹੜੇ ਫਸਲਾਂ ਨੂੰ ਲੈ ਕੇ ਮੰਡੀਆਂ ਦੇ ਵਿੱਚ ਬੈਠਦੇ ਨੇ ਜਾਂ ਸਰਕਾਰ ਦੇ ਅੱਗੇ ਕਈ ਵਾਰੀ ਗਿੜਗੜਾਉਂਦੇ ਵੀ ਨੇ ਕਿ ਕਿਸ ਤਰੀਕੇ ਦੇ ਨਾਲ ਸਾਡੀ ਫਸਲ ਚੱਕੀ ਜਾਵੇ ਕਿ ਸਾਡੇ ਘਰ ਪੈਸਾ ਆ ਜਾਵੇ, ਤੁਸੀਂ ਉਹਨਾਂ ਦੇ ਲਈ ਮਿਸਾਲ ਬਣੇ ਹੋ ਜੀ ਕਿ ਕਿਸ ਤਰੀਕੇ ਨਾਲ ਆਪਣਾ ਵਪਾਰ ਵੀ ਕੀਤਾ ਜਾ ਸਕਦਾ। ਜੇ ਮੈਂ ਆਪਣੀ ਫਸਲ ਬੀਜਦਾ, ਮੈਂ ਖੜੀ ਕਰਦਾ, ਉਹਨੂੰ ਪਾਲ ਸਕਦਾ, ਤਾਂ ਮੈਨੂੰ ਵੇਚ ਵੀ ਸਕਦਾ, ਕਿਸ ਤਰੀਕੇ ਦੇ ਨਾਲ ਵੇਚਣਾ ਹੈਗਾ। ਕਿਵੇਂ ਇਹ ਮਨ ਦੇ ਵਿੱਚ ਆਇਆ ਜੀ ਗੁੜ ਦਾ ਵਪਾਰ?
ਇਹ ਦੇਖੋ ਕਾਕਾ ਜੀ, ਮੈਂ ਇਹ ਚਾਲੀ ਪੰਤਾਲੀ ਸਾਲ ਤੇ ਇਹ ਗੁੜ ਦਾ ਕੰਮ ਕਰ ਰਿਹਾ।
ਪਹਿਲਾਂ ਅਸੀਂ ਉੱਧਰ ਕਰਿਆ ਵਾ ਤਾਂ ਹੁਣ ਸੋਲਾਂ ਸਾਲ ਤੇ ਸਾਡਾ ਉਰੇ ਰੋਡ ਉੱਪਰ ਕੰਮ ਕਰਿਆ ਵਾ ਗੁੜ ਦਾ। ਦੇਖੋ, ਗੁੜ ਦਾ ਜਿਹੜਾ ਕਿੱਤਾ ਕਰਦੇ ਆ ਪਹਿਲੀ ਘੜੀ ਤੇ ਦੇਖੋ ਬਹੁਤ ਵਧੀਆ ਗੱਲ ਹੈ। ਗੁੜ ਜਿਹੜੀ ਗੁੜ ਹੈ ਇਹ ਐਡੀ ਵਧੀਆ ਚੀਜ਼ ਆ ਆਹ। ਇਹਨੂੰ ਅੱਜ ਤੇ ਵੀਹ ਸਾਲ ਪਹਿਲਾਂ ਕਹਿੰਦੇ ਰਿਸ਼ਤੇਦਾਰਾਂ ਨੂੰ ਪੱਕੇ ਮਿੱਠੇ ਦੀ ਚਾਹ ਕਰਕੇ ਦਿਓ।
ਹਾਂ।
ਅਸੀਂ ਨਾ ਗੁੜ ਦੀ ਉਹ ਚਾਹ ਵਰਤਦੇ ਤੇ ਜਿਵੇਂ ਤਮਾਮ ਦੇਖੋ ਜਿੰਨੀਆਂ ਹੁਣ ਬਿਮਾਰੀਆਂ ਲੱਗ ਗਈਆਂ, ਆਪਾਂ ਨੂੰ ਪਤਾ ਹੈ ਵੀ ਖੰਡ ਚੀਨੀ ਬਿਮਾਰੀ ਲਾਉਂਦੀ ਹੈ, ਸ਼ੂਗਰਾਂ ਹੋ ਗਏ, ਹੋਰ ਬਿਮਾਰੀਆਂ ਲੱਖਾਂ ਰੋਗ ਚਿੰਬੜਦੇ ਨੇ। ਵੀ ਗੁੜ ਆ ਜਿਹੜੀ ਇੱਕ ਸਾਡੀ ਬਹੁਤ ਵਧੀਆ ਨੇਚਰ ਚੀਜ਼ ਹੈ, ਬਹੁਤ ਪਿਓਰ ਚੀਜ਼ ਹੈ। ਵੀ ਅਸੀਂ ਗੁੜ ਖਾਈਏ, ਜਿਵੇਂ ਭਾਜੀਆਂ ਸਬਜ਼ੀਆਂ ਅਸੀਂ ਆਪ ਲਾਈਏ, ਉਹਨੂੰ ਅਸੀਂ ਮੰਡੀਕਰਨ ਕਰੀਏ, ਅਸੀਂ ਆਪ ਕਰੀਏ। ਦੇਖੋ ਤਾਂ ਹੀ ਫਾਇਦਾ। ਇੱਕ ਸਾਤੋਂ ਲੈ ਕੇ ਅੱਧੀ ਅ, ਭਾਜੀ ਲੈ ਕੇ ਸਾਡੇ ਖੇਤ ਚੋਂ ਅ, ਸਾਡੇ ਅੱਧੋ ਅੱਧ ਉਹਨੇ ਲਿਫਾਫਾ ਕੱਢਣਾ ਹੈ।
ਹਾਂ।
ਅਸੀਂ ਕਿਉਂ ਨਾ ਅਸੀਂ ਮੰਡੀਕਰਨ ਅਸੀਂ ਆਪ ਸਾਰੇ ਕਿਸਾਨ ਕਰੀਏ, ਨਾਲੇ ਸਰਕਾਰਾਂ ਸਾਨੂੰ ਸਾਥ ਦੇਣ। ਇਹ ਤਾਂ ਕਹਿੰਦੇ ਸਰਕਾਰਾਂ ਸਾਨੂੰ ਸਾਥ ਦੇਣ, ਅਸੀਂ ਹੋਰ ਹੋਰ ਵੀ ਫਸਲਾਂ ਅਸੀਂ ਭਾਜੀਆਂ ਮੱਕੀਆਂ ਸਮਾਨ ਆਪ ਬੀਜੀਏ ਪਤਾ ਵੀ ਇਹ ਸਾਨੂੰ ਸਰਕਾਰਾਂ ਨੂੰ ਥੋੜਾ ਸਹਿਯੋਗ ਦੇਣਾ ਚਾਹੀਦਾ, ਸਾਨੂੰ ਵੀ ਸਹਾਇਤਾ ਕਰਨ ਥੋੜੀ ਮੋਟੀ। ਵੀ ਸਾਰੇ ਮੇਰੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਭਾਈ ਸਾਰੇ ਮੇਰੇ ਵੀਰ ਵੀ ਆਪਣੀ ਆਪਣੀ ਫਸਲ ਸਾਰੀ ਥੋੜ੍ਹੀ ਥੋੜ੍ਹੀ ਫਸਲ ਬੀਜੋ, ਜਿਵੇਂ ਜੀਰੀ ਹੋ ਗਈ, ਜੀਰੀ ਘੱਟ ਕਰੋ, ਮੱਕੀ ਕਰ ਲਓ, ਵੀ ਗੰਨਾ ਕਰ ਲਓ, ਹੋਰ ਜਿੰਨੀਆਂ ਆਪਣੀਆਂ ਭਾਜੀਆਂ ਸਬਜ਼ੀਆਂ ਨੇ ਸਾਰੀਆਂ ਭਾਜੀਆਂ ਸਬਜ਼ੀਆਂ ਲਾਓ, ਵੀ ਆਪ ਮੰਡੀਕਰਨ ਕਰੋ। ਹਾਂਜੀ।
ਇਹ ਨਵੀਂ ਸ਼ੁਰੂਆਤ ਤੁਸੀਂ ਕੀਤੀ ਸੀਗੀ, ਕਿੰਨੇ ਦੇ ਉਮਰ ਦੇ ਸੀਗੇ? ਕਿਉਂਕਿ ਮੈਨੂੰ ਜੋ ਤੁਸੀਂ ਬਿਨਾਂ ਕੈਮਰੇ ਤੋਂ ਦੱਸਿਆ ਸੀ ਕਿ ਮੈਂ ਪੰਜ ਸਾਲ ਦੀ ਉਮਰ ਦੇ ਬਾਪੂ ਨਾਲ ਜਾਂਦਾ ਸੀ। ਇਹ ਸ਼ੁਰੂਆਤ ਕਿੱਥੋਂ ਹੋਈ ਗ- ਗੁੜ ਦੀ ਤੁਸੀਂ?
ਇਹ ਨਾ ਮੈਂ ਜਦ ਨਾ ਸਾਡੇ ਬ- ਬਜ਼ੁਰਗ ਜੀ ਬਾਪੂ ਜੀ ਸਾਡੇ ਗੁੜ ਬਣਾਉਂਦੇ ਹੁੰਦੇ ਤੇ ਮੈਂ ਸਕੂਲ ਤੋਂ ਅੱਧੀ ਛੁੱਟੀ ਜਾ ਕੇ ਨਾ ਮੈਂ ਗੁੜ ਬਣ- ਅਹ ਲੱਗ ਜਾਣਾ ਕੋਲ ਜਾ ਕੇ, ਮੈਂ ਉਹਨਾਂ ਤੋਂ ਗੁੜ ਸਿੱਖ ਗਿਆ। ਉਹਨਾਂ ਦਾ ਗੁੜ ਬਣਦਾ ਵਾ, ਹੁਣ ਬੱਚੇ ਵੀ ਉਹੀ ਲੈਣ ਪੈ ਗਏ ਸਾਡੇ।
ਅੱਛਾ।
ਅ, ਤਿੰਨ ਚਾਰ ਬੱਚੇ ਨੇ ਸਾਰੇ, ਬੱਚਾ ਪਰਿਵਾਰ ਸਾਡਾ ਸਾਰਾ ਹੀ ਪਰਿਵਾਰ ਕੰਮ ਕਰਦਾ ਹੈ।
ਪੂਰਾ ਪਰਿਵਾਰ ਇਸ ਨੂੰ ਕੰਮ ਚਲਾ
ਸਾਡਾ ਸਾਰਾ ਪੂਰਾ ਪਰਿਵਾਰ ਦੇਖੋ, ਦੇਖ ਸਕਦੇ ਹੋ ਸਾਰਾ ਕੈਮਰਾ ਨਾਲ ਵੀ ਸਾਰਾ ਪਰਿਵਾਰ ਸਾਡਾ ਆਪ ਕੰਮ ਕਰ ਰਿਹਾ। ਮੱਛਰ ਮੱਖੀ ਦਾ ਅਸੀਂ ਜਾਲੀਆਂ ਜੂਲੀਆਂ ਹੋਰ ਬੜੀ ਮਾਲਕ ਦੀ ਦਇਆ ਸੱਚੇ ਪਾਤਸ਼ਾਹ ਦੀ। ਦੇਖੋ ਸਾਫ ਸੁਥਰੀ ਚੀਜ਼ ਦਿਓ ਵੀ ਲੋਕਾਂ ਦੀ ਸਿਹਤ ਤੇ ਮਾੜਾ ਅਸਰ ਨਾ ਪਵੇ।
ਇਸ ਦੇ ਵਿੱਚ ਮੰਨਦੇ ਹੋ ਕਿ ਅ, ਜਦੋਂ ਅ, ਅ, ਕਿਸਾਨ ਜਦੋਂ ਆਪਣੀ ਫਸਲ ਬੀਜਦਾ ਹੈਗਾ, ਅ, ਉਸ ਤੋਂ ਬਾਅਦ ਮੰਡੀਆਂ ਦੇ ਵਿੱਚ ਜਾਂਦਾ ਹੈ, ਉਹ ਕਹਿੰਦੇ ਕਿ ਵਿਚੋਲੀਏ, ਖਾਸ ਤੌਰ ਤੇ ਆਪਾਂ ਜ਼ਿਕਰ ਕੀਤਾ ਜਾਂਦਾ ਕਿ ਵਿਚੋਲੀਏ ਜਦੋਂ ਵਿਚਕਾਰ ਪੈ ਜਾਂਦੇ ਨੇ ਤਾਂ ਉਹ ਜਦੋਂ ਖਾਣ ਵਾਲੇ ਕੋਲ ਪਹੁੰਚਦਾ ਹੈ ਤਾਂ ਉਸ ਦੀ ਕੀਮਤ ਦੁੱਗਣੀ ਤੋਂ ਤਿੱਗਣੀ ਤੋਂ ਚੌਗਣੀ ਹੋ ਜਾਂਦੀ ਹੈਗੀ ਆ। ਕਿ ਇਸ ਦੇ ਨਾਲ ਜਦੋਂ ਕਿਸਾਨ ਖੁਦ ਆਪਣੀ ਫਸਲ ਬੀਜ ਕੇ ਔਰ ਵਪਾਰ ਕਰੇਗਾ, ਇਸ ਨਾਲ ਇੱਕ ਤੇ ਅ, ਜਿਹੜਾ ਅ, ਉਸਦਾ ਪ੍ਰਾਈਸ ਹੈ, ਉਹਦਾ ਜਿਹੜਾ ਰੇਟ ਹੈ ਉਹ ਘੱਟ ਹੋਏਗਾ, ਦੂਸਰੀ ਥਾਂ ਤੇ ਸਸਤੇ ਰੇਟਾਂ ਦੇ ਵਿੱਚ ਲੋਕਾਂ ਨੂੰ ਇਹ ਚੀਜ਼ ਔਰ ਅੱਛੀ ਚੀਜ਼, ਪਿਓਰਿਟੀ ਵਾਲੀ ਚੀਜ਼ ਮਿਲ ਸਕਦੀ ਹੈ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਗੱਲ ਦਾ ਬਿਰਬਾ ਪਾ ਕੇ ਹਟਿਆ ਵੀ ਜਿਹੜੀ ਅਸੀਂ ਭਾਜੀ ਸਬਜ਼ੀ ਲਾਉਂਦੇ ਆ, ਸਾਤੋਂ ਲੈ ਕੇ ਉਹ ਲੈ ਕੇ ਉਹਨਾਂ ਨੇ ਵਿਚਾਰੇ ਮਜ਼ਦੂਰਾਂ ਨੇ ਅੱਧਾ ਰੇਟ ਕੱਢ ਲੈਣਾ। ਦੇਖੋ ਕਿੱਥੇ ਸਾਨੂੰ ਸਿੱਧਾ ਅਸੀਂ ਸਿੱਧੇ ਕਿਸਾਨ ਵੇਚੇ, ਸਾਨੂੰ ਬਚੇ, ਜਿਹੜਾ ਗਾਹਕ ਲੈਂਦਾ ਉਹਨੂੰ ਵੀ ਫਾਇਦਾ ਹੋਵੇ।
ਇਸ 'ਚ ਦੋਨਾਂ ਦਾ ਫਾਇਦਾ ਹੋ ਗਿਆ, ਕਿਸਾਨ ਦਾ ਵੀ ਹੋ ਗਿਆ ਤੇ
ਸਾਨੂੰ ਜੇ, ਉਹਨਾਂ ਨੇ ਅੱਧੋ ਅੱਧ ਕੱਢਣਾ ਹੈ ਸਾਤੋਂ ਲੈ ਕੇ, ਕਿਸਾਨਾਂ ਤੋਂ ਅੱਧੋ ਅੱਧ ਕੱਢ ਕੇ ਲਾ ਲਓ ਸਾ, ਫਿਰ ਕੀ ਬਚਿਆ? ਫਿਰ ਪੱਲੇ ਕਿਸਾਨ ਦੇ ਵੀ ਨਹੀਂ ਪੈਂਦਾ। ਜੇ ਕਿਸਾਨ ਆਪ ਵੇਚਦਾ ਨਾਲ ਤਾਂ ਲੈਣ ਵਾਲੇ ਨੂੰ ਫਾਇਦਾ ਹੈ, ਲੈਣ ਵਾਲੇ ਨੂੰ ਬਹੁਤ ਬਚਤ ਹੈ, ਦੇਣ ਵਾਲੇ ਨੂੰ ਕਿਸਾਨ ਨੂੰ ਵੀ ਫਾਇਦਾ ਹੁੰਦਾ ਬਹੁਤ। ਹਾਂ।
ਹੁਣ ਗੁੜ ਦੇ ਵਿੱਚ ਪਾਉਂਦੇ ਕੀ ਕੀ, ਉਹਦਾ ਰਾਜ ਕੀ ਹੈਗਾ?
ਅ, ਗੁੜ ਦੇ ਵਿੱਚ ਜੋ ਪਹਿਲਾਂ ਪੁਰਾਣੀ ਭਰਿੰਡੀਆਂ ਜਿਵੇਂ ਕਹਿਤਾ, ਭਰਿੰਡੀਆਂ ਜੂਸ ਕਹਿਤਾ ਪਾਤਾ, ਅ, ਮਿੱਠਾ ਸੋਡਾ ਵੀ ਅਸੀਂ ਘੱਟ ਵਰਤਦੇ ਹਾਂ, ਉਹ ਵੀ ਨਹੀਂ ਵਰਤਦੇ ਅਸੀਂ। ਅਸੀਂ ਬਸ ਸਿਰਫ ਸ਼ੁੱਧ ਕਰਦੇ ਹਾਂ, ਕੁਛ ਵੀ ਨਹੀਂ ਪਾਉਂਦੇ ਜਿਵੇਂ ਉਹ ਜੋ ਅੱਜ ਦੇ ਸੌ ਸਾਲ ਪੰਜਾਹ ਸਾਲ ਪਹਿਲਾਂ ਬਣਦਾ ਤਾ ਨਾ, ਉਹੀ ਚੀਜ਼। ਇਹਨੂੰ ਸੰਤ ਮਹਾਤਮਾ ਹਰੇਕ ਚੀਜ਼ ਇਹਨੂੰ ਖਾਂਦਾ ਹੈ, ਬਹੁਤ ਵਧੀਆ ਚੀਜ਼ ਹੈ ਇਹ, ਕੁਦਰਤ ਦੀ ਕੁਦਰਤੀ ਚੀਜ਼ ਹੈ।
ਹਾਂ, ਇਹ ਕੋਈ ਬਣਾਈ ਵੀ ਨਹੀਂ ਸਾਡੀ।
ਬਿਮਾਰੀਆਂ ਤੋਂ ਵੀ ਬਚਾਉਂਦਾ ਹੈ ਗੁ- ਗੁੜ।
ਸਾਰੇ, ਹਾਂ ਬਿਲਕੁਲ।
ਡਾਕਟਰ ਵੀ ਕਹਿੰਦੇ ਨੇ ਕਿ ਗੁੜ ਵਾਲੀ ਸ਼ੱਕਰ ਵਾਲੀ ਚਾਹ ਪੀਓ।
ਮੈਂ ਕਹਿੰਦਾ ਉਹ ਕਹਿੰਦੇ ਵੀ ਦੇਖੋ ਸ਼ੱਕਰ ਦੀ ਚਾਹ ਪੀਓ, ਗੁੜ ਦੀ ਖਾਓ। ਦੇਖੋ ਪਹਿਲਾਂ ਕਿਹਨੂੰ ਸ਼ੂਗਰ ਹੁੰਦੇ ਤੇ ਅੱਜ ਦੇ ਪੰਜਾਹ ਸਾਲ ਪਹਿਲਾਂ ਕਿਸੇ ਨੂੰ ਪਤਾ ਹੀ ਨਹੀਂ ਸ਼ੂਗਰ ਕੀ ਹੁੰਦਾ। ਇਹ ਸਾਡੀਆਂ ਬਿਮਾਰੀਆਂ ਦੇਖੋ ਚੀਨੀ ਦੇ ਸਭ ਨੂੰ ਪਤਾ ਹੀ ਹੈ ਵੀ ਕਿੰਨੇ ਕੈਮੀਕਲ ਪੈਂਦੇ ਨੇ, ਪੱਚੀ ਕੈਮੀਕਲ ਪੈਂਦੇ ਚੀਨੀ 'ਚ, ਵੀ ਮਹਾ ਮਾੜੀ ਗੱਲ ਹੈ ਜੀ। ਦੇਖੋ ਇਹ ਸਾਡੇ ਪਹਿਲੇ ਖਾਣੇ ਨੇ, ਪਹਿਲੀਆਂ ਫਸਲਾਂ ਅਸੀਂ ਆਪ ਬੀਜੀਏ, ਰੇਹ ਦਵਾਈਆਂ ਘੱਟ ਪਾਈਏ ਨਾ ਪਾਈਏ, ਵੀ ਫਰਕ ਪੈਂਦਾ ਜੀ, ਬਹੁਤ ਵਧੀਆ ਚੀਜ਼ ਹੈ।
ਇਹ ਕਿਹੜਾ ਗੁੜ ਤਿਆਰ ਕੀਤਾ ਬਾਪੂ ਜੀ?
ਇਹ ਗਾਜਰ ਵਾਲਾ ਗੁੜ ਤਿਆਰ ਹੈ ਜੀ।
ਅੱਛਾ, ਗਜਰੇਲਾ ਵੀ ਤੁਸੀਂ ਤਿਆਰ ਕਰਤਾ।
ਗਜਰੇਲਾ, ਹਾਂ, ਗੁੜ ਦਾ ਗਜਰੇਲਾ ਤਿਆਰ ਕਰਤਾ ਜੀ ਅਸੀਂ।
ਇਹ ਫਿਰ ਅ, ਖਰਾਬ ਤਾਂ ਨਹੀਂ ਹੁੰਦਾ?
ਡਰਾਈ ਫਰੂਟ ਨਹੀਂ ਨਾ, ਇਹ ਮਨਿਆਦ ਕਹੀਏ ਹੁਣ ਤਾਂ ਚਲੋ ਆਪਾਂ ਨਹੀਂ ਵੀ ਜੇ ਸ਼ੁਰੂ ਕਰਿਆ ਚਾਰ ਪੰਜ ਮਹੀਨੇ ਹੁਣ ਨਹੀਂ ਕੁਛ ਹੁੰਦਾ, ਜਿਹਨੇ ਤਾਂ ਸਾਲ ਵੀ ਰੱਖਿਆ ਸੀ ਨੇ।
ਕਿਉਂਕਿ ਇੱਕ ਗ- ਗਜਰੇਲੇ ਦੀ ਇੱਕ ਮਿਆਦ ਹੁੰਦੀ ਹੈ।
ਸਾਡੇ ਸਾਲ ਦੇ ਡੱਬੇ 'ਚ ਪਏ ਨੇ, ਤੁਸੀਂ ਦੇਖ ਸਕਦੇ ਹੋ ਵੀ ਸਾਲ 'ਚ ਵੀ ਖਰਾਬ ਵਿਗੜਿਆ ਨਹੀਂ, ਰੰਗ ਫਰਕ ਪੈਂਦਾ।
ਹੂੰ
ਦੇਖੋ ਜਿਹੜੀ ਵਧੀਆ ਚੀਜ਼ ਹੁੰਦਾ, ਕੱਚਾ ਮਿੱਠਾ ਹੋ ਗਿਆ, ਇਹਦਾ ਥੋੜਾ ਰੰਗ ਬਦਲ ਜਾਂਦਾ, ਖਾਣ 'ਚ ਸਵਾਦ ਨਹੀਂ ਫਰਕ ਪੈਂਦਾ ਪੂਰਾ, ਖਾਣ ਦਾ ਉਹੀ ਸਵਾਦ ਆਊ ਵਧੀਆ।
ਹੂੰ ਹੋਰ ਕਿਹੜੇ ਕਿਹੜੇ ਗੁੜ ਤਿਆਰ ਕੀਤੇ? ਇਹ ਪਰਿਵਾਰ ਹੈ ਸਾਰਾ ਤੁਹਾਡਾ?
ਹਾਂ, ਆਹ ਤੁਹਾਨੂੰ ਦਿਖਾਉਣਾ, ਸਾਰਾ ਪਰਿਵਾਰ ਹੈ, ਬੱਚੇ ਕੰਮ ਕਰਦੇ ਸਾਰੇ।
ਹਾਂ।
ਇਹ ਆਹ ਦੇਖੋ ਸਾਰੀ ਬਰਫੀ ਪਈ ਹੈ, ਇਹ ਡਰਾਈ ਫਰੂਟ ਵਾਲੀ ਬਰਫੀ ਪਈ ਹੈ ਜੀ।
ਹੂੰ
ਆਹ ਦੇਖੋ ਸਾਰੀ ਇਹ ਡਰਾ ਡਰਾਈ ਫਰੂਟ ਵਾਲੀ ਬਰਫੀ ਪਈ ਹੈ, ਇਹ ਗਾਜਰ ਵਾਲੀ ਬਰਫੀ ਪਈ ਹੈ, ਇਹ ਹਲਦੀ ਵਾਲੀ ਪਈ ਹੈ ਜੀ।
ਹੂੰ ਹੂੰ ਗੁੜ ਦੀ ਬਰਫੀ ਬਣਾ ਲਈ ਸੀ।
ਹਾਂ, ਗੁੜ ਦੀ ਬਰਫੀ, ਇਹ ਹਲਦੀ ਵਾਲੀ ਪਈ ਹੈ, ਇਹ ਆਪਣੀ ਇਲਾਇਚੀ ਵਾਲੀ ਬਰਫੀ ਪਈ ਹੈ। ਅਜੇ ਅਦਰਕ ਵਾਲੀ ਦੂਈ ਸਾਡੀ ਹੁਣ ਬਣਾਵਾਂਗੇ ਹੁਣ।
ਅੱਛਾ, ਅਦਰਕ ਵਾਲਾ ਵੀ ਬਣਾਉਂਦੇ ਹੋ।
ਹਾਂ, ਅਦਰਕ ਵਾਲੀ, ਅਲਸੀ ਵਾਲੀ, ਛੇ ਅੱਠ ਦਸ ਆਈਟਮਾਂ ਬਰਫੀ ਦੇ ਨੇ ਜੀ। ਹਾਂ ਜੀ, ਸਾਰਾ ਪਰਿਵਾਰ ਦੇਖੋ, ਸਾਰਾ ਪਰਿਵਾਰ ਆਪ ਕੰਮ ਕਰ ਰਿਹਾ।
ਪਰਿਵਾਰ ਪੂਰਾ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਤਾਂ।
ਬੱਚੇ ਸਮਾਂ ਦੋ ਬੱਚੇ, ਤਿੰਨ ਪੰਜ ਲੇਬਰ ਵਾਲੇ ਲੈ ਕੇ ਬਾਲਣ ਲੈਣ ਗਏ ਨੇ, ਸਾਰੇ ਪਾਸੇ ਕੰਮ ਚੱਲਦਾ ਚਲੀ। ਹਾਂ ਹਾਂ, ਤਾਂ ਹੀ ਦੇਖੋ ਪਰਿਵਾਰ ਤਾਂ ਹੀ ਕਰੂ ਜੀ, ਇਕੱਲਾ ਇਕੱਲਾ ਬੰਦਾ ਕੀ ਕਰੂਗਾ?
ਇਹ ਗੱਲ ਵੀ ਠੀਕ ਹੈ ਕਿ ਪਰਿਵਾਰ ਵੀ ਇਸ ਦੇ ਨਾਲ ਅ, ਸਾਰਾ ਦਾ ਸਾਰਾ ਜੁੜ ਜਾਂਦਾ। ਹੂੰ
ਦੇਖੋ ਪਰਿਵਾਰ ਸਾਰਾ ਲੱਗੇ ਸਾਥ ਦੇਵੇ, ਸਾਰਾ ਪਰਿਵਾਰ ਸਾਥ ਦਿੰਦਾ ਤਾਂ ਹੀ ਕੰਮ ਚੱਲਦਾ ਜੀ।
ਇਹ ਪੈਕਿੰਗਾਂ ਵੀ ਤੁਸੀਂ ਵੱਖਰੇ ਤਰੀਕੇ ਨਾਲ ਕਿ ਬਰਫੀ ਜੇਕਰ ਕਿਸੇ ਨੇ ਇਸ ਤਰੀਕੇ ਦੇ ਗਿਫਟ।
ਇਹ ਪੈਕ, ਹਾਂ, ਇਹ ਇਹ ਜਿਵੇਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਾਣੀ ਵਧੀਆ ਬੰਦੇ ਪਰਿਵਾਰ ਅਫਸਰ ਤਬਕਾ ਜਾਂਦੇ ਜੀ ਨੇ ਵਿਚਾਰੇ, ਉਹ ਸਾਰੇ ਉਸ ਘਰ ਡੱਬੇ ਪੈਕ ਕਰੀ ਨੇ ਜੀ।
ਹੂੰ ਤੇ ਡੱਬੇ ਦੀ ਪੈਕਿੰਗ ਵੀ ਬਣਾ ਲਈ।
ਆਸਟ੍ਰੇਲੀਆ, ਅਮਰੀਕਾ, ਕੈਨੇਡਾ ਸਾਰੇ ਜਾ ਰਹੀ ਹੈ ਜੀ ਇਹ।
ਹੂੰ ਇਹ ਘਲਾੜਾ ਕਿੱਥੇ ਲੱਗਿਆ ਤੁਹਾਡਾ?
ਹਾਂਜੀ, ਕੋਰੀਅਰ ਕਰ। ਇਹ ਘਰਾੜਾ ਡੈਂਟਲ ਕਾਲਜ ਦੇ ਮੂਹਰੇ ਹੈ ਜੀ ਇਹ। ਹਾਂਜੀ, ਲక్ష్ਮੀ ਆਈ, ਹਾਂ, ਸਰਹੰਦ ਰੋਡ ਰੋਡ ਦੇ ਉੱਪਰ ਜੀ।
ਸਰਹੰਦ ਰੋਡ। ਬਾਪੂ ਜੀ, ਕੀ ਕਹੋਗੇ, ਕਿਉਂਕਿ ਅ, ਜਿਸ ਹਿਸਾਬ ਦੇ ਨਾਲ ਅੱਜ ਕੱਲ੍ਹ ਸਾਡੀ ਖੇਤੀ ਬਣੀ ਹੋਈ ਹੈ, ਕਿਸਾਨਾਂ ਨੂੰ ਜਿਸ ਤਰੀਕੇ ਨਾਲ ਰੁਲਣਾ ਪੈਂਦਾ ਹੈ, ਅੰਦੋਲਨ ਵੀ ਵੱਡੇ ਪੱਧਰ ਦੇ ਉੱਪਰ ਅ, ਜਿਹੜਾ ਉਹ ਚੱਲਿਆ ਆਪਣੀ ਫਸਲ ਨੂੰ ਲੈ ਕੇ, ਕਿਸਾਨ ਕਹਿੰਦਾ ਕਿ ਮੇਰੀ ਇਹ ਮਜਬੂਰੀ ਹੈਗੀ ਹੈ ਕਿ ਮੈਨੂੰ ਝੋਨਾ ਤੇ ਕਣਕ ਜਿਹੜੀ ਉਹ ਬੀਜਣੀ ਪੈਂਦੀ ਹੈਗੀ ਹੈ।
ਹਾਂਜੀ ਬਿਲਕੁਲ। ਦੇਖੋ ਪਤਾ ਕੀ ਹੈ, ਸਾਰੀਆਂ ਰਲਮੀਆਂ ਫਸਲਾਂ ਕਰੀਏ। ਦੇਖੋ ਕੱਲਾ ਝੋਨਾ ਬਣਾ ਸੀ ਪਈਏ, ਦੇਖੋ ਝੋਨਾ ਥੋੜ੍ਹਾ ਹੋਵੇ ਉਹਦੇ ਸਰਦਾ, ਉਹਦੇ ਬਿਨਾਂ ਨਹੀਂ ਹੈ, ਘੱਟ ਲਾਓ। ਜਿਹੜੀ ਸਾਰੀਆਂ ਫਸਲਾਂ ਅਸੀਂ ਰਲਮੀਆਂ ਕਰੀਏ, ਸਾਨੂੰ ਸਰਕਾਰ ਸਾਥ ਦੇਵੇ ਵੀ ਲੈ ਵੀ ਤੁਹਾਨੂੰ ਅਸੀਂ ਰੇਟ ਦਿੰਦੇ ਹਾਂ ਸਾਰੀ ਚੀਜ਼ਾਂ ਦੇ, ਰਲਮੇ ਆਲੂ ਹੋ ਗਏ, ਹੋਰ ਭਾਜੀਆਂ ਸਬਜ਼ੀਆਂ ਹੋ ਗਈਆਂ, ਦਾਲਾਂ ਹੋ ਗਈਆਂ, ਉਹਨਾਂ ਸਾਰਿਆਂ ਦੇ ਸਰਕਾਰ ਥੋੜ੍ਹੀ ਸਾਡੀ ਸਹਾਇਤਾ ਕਰੇ, ਦੇਖੋ ਸਾਰਾ ਕੁਝ ਬਣ ਜਾਂਦਾ ਜੀ ਫਿਰ।
ਇਹ ਬੇਬੇ ਜੀ ਨੇ?
ਇਹ ਬੇਬੇ ਜੀ, ਹਾਂ ਜੀ, ਇਹ ਘਰ ਵਾਲੇ ਘਰੋਂ ਨੇ।
ਅੱਛਾ, ਇਹ ਵੀ ਇੱਥੇ ਹੀ ਬੈਠਦੇ ਤੁਹਾਡੇ?
ਹਾਂਜੀ, ਇਹ ਵੀ ਇੱਥੇ ਹੀ ਬਹਿੰਦੇ ਨੇ। ਹਾਂਜੀ,
ਹਾਂ। ਮਾਤਾ ਜੀ, ਕਿਵੇਂ ਲੱਗਦਾ ਜੀ ਇੱਥੇ ਦੁਕਾਨ ਤੇ ਆ ਕੇ? ਹੈ ਸ਼ਰਮਾਉਂਦੇ ਹੋ ਤੁਸੀਂ ਬੋਲਦੇ ਟਾਈਮ?
ਇਹ ਬੋਲ ਜੀ, ਹਾਂ, ਮੈਂ ਕੰਮ ਕਰਦੇ ਸਾਰਾ ਘਰ।
ਚਲੋ, ਸ਼ਰਮਾ ਸ਼ਰਮਾਉਂਦੇ ਵੀ ਹੈਗੇ ਨਾ ਕਿ ਕੰਮ ਕਾਰ ਕਰਦੇ। ਅੱਛਾ, ਘਰ ਦੇ ਵੀ ਸਾਰੇ, ਮਤਲਬ ਦਿਲ ਲੱਗਿਆ ਰਹਿੰਦਾ ਸਾਰੇ ਪਰਿਵਾਰ ਦਾ।
ਹਾਂ ਹਾਂ, ਨਹੀਂ ਬੋਲ, ਹਾਂ ਬਿਲਕੁਲ ਜੀ, ਬਿਲਕੁਲ। ਦੇਖੋ ਘਰ ਕੰਮ ਨਹੀਂ ਚੱਲਦਾ ਇੱਕਣ, ਉੱਥੋਂ ਘਰੇ ਕੰਮ ਨਿਬੇੜ ਕੇ ਬੱਚੇ ਨੇ, ਦੂਜਿਆਂ ਨੂੰਹਾਂ ਨੇ ਥੱਲੇ, ਉਹ ਸਾਰਾ ਉਹ ਵੀ ਵਿਚਾਰੇ ਆ ਕੇ ਡੱਬੇ ਉੱਥੇ ਪੈਕ ਕਰਕੇ ਭੇਜਦੇ
ਹਾਂ, ਨਾਲੇ ਬੇਬੇ ਵੀ ਕਹਿਣ ਜੋਗੀ ਹੈ, ਮੈਂ ਤੁਹਾਡੇ ਬਰਾਬਰ ਕੰਮ ਕਰਦੀ ਹਾਂ ਤੇ ਬੈਠ ਕੇ ਘਰ ਜਾ ਕੇ ਤੁਸੀਂ ਇਹ ਨਾ ਕਿਹੋ ਕਿ ਤੁਸੀਂ ਕੰਮ ਕਰਕੇ ਆਏ ਹੋ।
ਕਰਦੀ ਹੈ। ਬਿਲਕੁਲ ਬਿਲਕੁਲ ਜੀ, ਇਹ ਤਾਂ ਸਮਾਂ ਜ਼ਿਆਦਾ ਕੰਮ ਹੈ ਜੀ ਉਰੇ, ਉਰੇ ਡਿਊਟੀ ਹੈ ਬਾਰਾਂ ਘੰਟੇ ਪੂਰੀ ਗੱਟ ਕੇ ਡਿਊਟੀ ਦੇਣੀ ਪੈਂਦੀ ਹੈ।
ਕਹਿੰਦੇ ਹੋਮ ਮਿਨਿਸਟਰ ਉੱਪਰ ਕੈਸ਼ੀਅਰ ਵੀ ਤੁਸੀਂ ਨਾਲ ਬਣਾਇਆ ਹੋਇਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਕੰਮ ਨਹੀਂ ਚੱਲਦਾ ਜੀ ਇੱਕਣ।
ਤਾਂ ਦੇਖੋ, ਕੈਸ਼ੀਅਰ ਵੀ ਜਿਹੜੇ ਘਰ ਦਾ ਪੂਰਾ ਪਰਿਵਾਰ ਦਾ ਇਹ ਕੰਮ ਹੈ ਔਰ ਪਰਿਵਾਰ ਇਸ ਨੂੰ ਰਲ ਮਿਲ ਕੇ ਕੰਮ ਕਰਦਾ ਹੈਗਾ। ਦੇਖੋ ਕਿਸ ਤਰੀਕੇ ਦੇ ਨਾਲ ਖੇਤੀ ਜਿਹੜੀ ਆ ਉਹ ਕੀਤੀ ਜਾ ਸਕਦੀ ਹੈਗੀ ਹੈ, ਕਿਉਂਕਿ ਅ, ਜਦੋਂ ਖੇ- ਖੇਤੀ ਕੀਤੀ ਜਾਂਦੀ ਹੈ ਤੇ ਆਸ ਕਿਸੇ ਹੋਰ ਤੋਂ ਕਿਉਂ ਰੱਖੀਏ ਅਸੀਂ? ਜਦੋਂ ਫਸਲ ਅਸੀਂ ਬੀਜ ਰਹੇ ਹਾਂ, ਅਸੀਂ ਇੰਨੀ ਮਿਹਨਤ ਕਰ ਰਹੇ ਹਾਂ, ਤੇ ਅਸੀਂ ਕਿਉਂ ਕਿਸੇ ਤੋਂ ਆਸ ਰੱਖੀਏ ਕਿ ਕੋਈ ਆਏਗਾ ਤੇ ਸਾਡੀ ਫਸਲ ਦਾ ਮੁੱਲ ਆਏਗਾ? ਇਹ ਅ, ਕਿਸ ਤਰੀਕੇ ਦੀ ਆਸ ਹੈ? ਤੇ ਅ, ਇਹ ਤਸਵੀਰਾਂ ਨੇ ਜਦੋਂ ਤੁਸੀਂ ਦੇਖ ਸਕਦੇ ਹੋ, ਸ਼ੱਕਰ ਹੈ, ਇਹ ਸ਼ੱਕਰ ਰੱਖੀ ਹੋਈ ਹੈ ਇਹਨਾਂ ਕੋਲ ਸਾਰੇ ਪਿਓਰਿਟੀ ਵਾਲਾ। ਇਹ ਅ, ਜੇਕਰ ਤੁਸੀਂ ਸਾਧਾਰਨ ਅ, ਗੁੜ ਖਾਣਾ ਚਾਹੁੰਦੇ ਹੋ ਤੇ ਉਹ ਦੇਸੀ ਗੁੜ ਜਿਹੜਾ ਉਹ ਦੇਸੀ ਗੁੜ ਜਿਹੜਾ ਤੁਹਾਨੂੰ ਮਿਲ ਰਿਹਾ, ਵੱਖਰਾ ਵੱਖਰਾ ਅ, ਜਿਹੜਾ ਗੁੜ ਵੀ ਹੈ ਉਹ ਤੁਹਾਨੂੰ ਟੇਸਟ ਦਾ ਮਿਲ ਰਿਹਾ। ਹਰਜਿੰਦਰ ਜੀ ਅ, ਜਿਹੜੇ ਬੇਟੇ ਨੇ ਜਸਵੰਤ ਜੀ ਦੇ, ਹਰਜਿੰਦਰ ਜੀ, ਬਜ਼ੁਰਗ ਚਲਾਉਂਦੇ ਆ ਰਹੇ ਕੰਮ, ਤੁਸੀਂ ਵੀ ਅੱਗੇ ਕਮਾਂਡ ਸਾਂਭ ਲਈ?
ਹਾਂਜੀ ਹਾਂਜੀ, ਪਹਿਲਾਂ ਸ਼ੁਰੂ ਤੋਂ ਸਾਡੇ ਡੈਡੀ ਉਹ ਨਹੀਂ ਬਣਾਉਂਦੇ ਸੀ, ਉਹਨਾਂ ਤੋਂ ਅਸੀਂ ਸਿੱਖ ਗਏ ਜੀ ਬਣਾਉਣਾ ਗੁੜ ਸ਼ੱਕਰ।
ਤੁਹਾਨੂੰ ਇਹ ਲੱਗਿਆ ਕੈਨੇਡਾ ਦੀ ਝਾੜ ਚੜ ਜਾ, ਮੈਂ ਵੀ ਕੀ ਕਰਨਾ ਇੱਥੇ?
ਨਹੀਂ ਜੀ ਨਹੀਂ, ਆਪਣਾ ਇੱਕ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਹੈ ਵੀ ਇੱਥੇ ਹੀ ਆਪਣਾ ਕੋਈ ਕਾਰੋਬਾਰ ਇੱਥੇ ਹੀ ਕਰਨ ਛੋਟਾ ਮੋਟਾ। ਇਹ ਵੱਡੇ ਦੀ ਝਾਕ ਦੇ ਵਿੱਚ ਉਹ ਛੋਟਾ ਵੀ ਨਹੀਂ ਕਰਦੇ ਜੀ ਇੱਥੇ। ਹਾਂ, ਇੱਥੇ ਹੀ ਆਪਣਾ ਰੁਜ਼ਗਾਰ ਕਰਨ, ਸ਼ੁੱਧ ਸਬਜ਼ੀਆਂ ਜਾਂ ਕੋਈ ਆਪਣਾ ਗੰਨਾ ਬੀਜ ਕੇ ਇੱਦਾਂ ਦਾ ਕੋਈ ਪ੍ਰੋਜੈਕਟ ਤਿਆਰ ਕਰਨ, ਇੱਥੇ ਹੀ ਬਹੁਤ ਵਧੀਆ ਕੰਮ ਚੱਲਦਾ ਜੀ।
ਤੁਸੀਂ ਕਿੰਨੇ ਸਮੇਂ ਤੋਂ ਇਸ ਲਾਈਨ ਦੇ ਵਿੱਚ ਹੋ ਹਰਜਿੰਦਰ ਜੀ?
ਸਾਨੂੰ ਹੋ ਗਏ ਜੀ ਅਠਾਰਾਂ ਵੀਹ ਸਾਲ ਹੋ ਗਏ ਜੀ। ਹਾਂ, ਵੀਹ ਸਾਲ ਤੋਂ ਅਸੀਂ ਇਹੀ ਗੁੜ ਸ਼ੱਕਰ ਦਾ ਹੀ ਕੰਮ ਕਰਦੇ ਹਾਂ।
ਪਰਿਵਾਰ ਨਾਲ ਕੰਮ ਕਰਕੇ ਕਿਵੇਂ ਲੱਗਦਾ ਹਰਜਿੰਦਰ ਜੀ? ਕਿਉਂਕਿ ਕਹਿੰਦੇ ਨੇ ਕਿ ਪੈਸੇ ਦੀ ਕਮਾਈ ਕਰਨ ਲਈ ਲੋਕ ਵਿਦੇਸ਼ ਤੱਕ ਚਲੇ ਜਾਂਦੇ ਨੇਗੇ, ਪਿੱਛੇ ਪਰਿਵਾਰ ਛੱਡ ਜਾਂਦੇ ਨੇ, ਲੇਕਿਨ ਕੀ ਖੁਸ਼ੀ ਮਹਿਸੂਸ ਹੁੰਦੀ ਹੈ, ਕੀ ਮਹਿਸੂਸ ਕਰਦੇ ਹੋ ਜਦੋਂ ਪਰਿਵਾਰ ਨਾਲ ਹੋਵੇ, ਬੇਬੇ ਬੈਠੇ ਆ, ਬਾਪੂ ਜੀ ਹੈਗੇ ਨੇ, ਬੱਚੇ ਛੋਟੇ ਜਿਹੜੇ ਇਸ ਦੇ ਵਿੱਚ ਲੱਗੇ ਹੋਏ ਨੇ?
ਇਹ ਤੋਂ ਦੇਖੋ ਜੀ ਖੁਸ਼ੀ ਦੀ ਕਿਹੜੀ ਇਹ ਤੋਂ ਵੱਡੀ ਕਿਹੜੀ ਗੱਲ ਹੈ। ਦੇਖੋ ਮਾਂ ਬਾਪ, ਭੈਣ ਭਰਾ, ਅਸੀਂ ਸਾਰੇ ਹੀ ਇਕੱਠੇ ਹੋ ਕੇ ਆਪਾਂ ਕੰਮ ਕਰ ਰਹੇ ਹਾਂ ਜੀ। ਬਹੁਤ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਭਰਾ ਨਾਲ ਕੰਮ ਕਰਦੇ ਨੇ, ਮੰਮੀ ਨਾਲ ਕੰਮ, ਡੈਡੀ ਨਾਲ ਕੰਮ ਕਰ ਰਹੇ ਨੇ ਜੀ। ਬਹੁਤ ਵਧੀਆ ਖੁਸ਼ੀ ਦੀ ਗੱਲ ਆ, ਸਾਰਾ ਪਰਿਵਾਰ ਇਕੱਠਾ ਕੰਮ ਕਰ ਰਿਹਾ ਜੀ।
ਕਿੰਨੇ ਭਰਾ ਹੋ ਤੁਸੀਂ ਵੈਸੇ?
ਅਸੀਂ ਤਿੰਨ ਭਰਾ ਜੀ।
ਤਿੰਨੋਂ ਭਰਾ ਇਸੀ ਲਾਈਨ ਦੇ ਵਿੱਚ ਨੇ?
ਹਾਂਜੀ ਹਾਂਜੀ, ਤਿੰਨੇ ਹੀ ਕੰਮ ਕਰਦੇ ਹਾਂ ਜੀ।
ਰਾ- ਸਾਂਝ ਪੂਰੀ ਹੈਗੀ ਹੈ ਦੋਨੋਂ ਤਿੰਨਾਂ ਦੀ?
ਹਾਂਜੀ ਹਾਂਜੀ, ਪੂਰਾ ਰਲ ਮਿਲ ਕੇ ਕੰਮ ਕਰਦੇ ਹਾਂ ਜੀ ਸਾਰਾ।
ਤਾਂ ਦੇਖੋ ਰਲ ਮਿਲ ਕੇ ਕੰਮ ਕੀਤਾ ਜਾ ਸਕਦਾ ਹੈਗਾ ਔਰ ਉਸ ਦੇ ਲਈ ਇੱਕ ਵੱਡੀ ਮਿਸਾਲ ਜਿਹੜੀ ਆ ਉਹ ਕਿਤੇ ਨਾ ਕਿਤੇ ਜਸਵੰਤ ਸਿੰਘ ਜਿਹੜੇ ਨੇ ਉਹ ਬਣੇ ਨੇ ਔਰ ਉੱਭਰ ਕੇ ਸਾਹਮਣੇ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਆਪਣੇ ਬਿਜ਼ਨਸ ਦੇ ਵਿੱਚ ਕਿਸਾਨ ਵੀ ਆ ਸਕਦੇ ਨੇ, ਆਪਣਾ ਵਪਾਰ ਵੀ ਜਿਹੜਾ ਉਹ ਕਿਸਾਨ ਕਿਤੇ ਨਾ ਕਿਤੇ ਖੜਾ ਕਰ ਸਕਦੇ ਨੇ। ਪਟਿਆਲਾ ਤੋਂ PTC News ਲਈ ਦਮਨਪ੍ਰੀਤ ਸਿੰਘ ਦੀ।